ਜੇ ਲੋੜ ਪਈ ਤਾਂ ਅਗਲੀ ਵਾਰੀ ਵੱਡਾ ਇਦੋਂ ਵੀ ਤਿੰਨ ਗੁਣਾ ਜ਼ਿਆਦਾ ਇਕੱਠ ਕਰਾਂਗੇ, ਠੀਕ ਆ।
ਦੁਸ਼ਮਣ ਐਸਆਈਐਸ ਕਰਕੇ ਆਪਾਂ ਪ੍ਰੋਟੈਸਟ ਕੀਤਾ ਮੁੰਡਿਆਂ ਨੇ, ਦਸ ਹਜ਼ਾਰ ਦਾ ਇਕੱਠ ਹੋਇਆ, ਦਸ ਹਜ਼ਾਰ ਮੁੰਡੇ ਵੀਰ ਆਪਣੇ ਆਏ ਆ, ਬੜਾ ਬੜਾ ਵਧੀਆ ਲੱਗਿਆ। ਹੁਣ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਨਾ ਮੇਰਾ ਭਰਾ, ਸਾਰੇ ਰਲ ਕੇ ਇੱਥੇ ਆਪਾਂ ਪ੍ਰੋਟੈਸਟ ਜਿੱਥੇ ਜਿਹੜੇ ਭਰਾਵਾਂ ਦੇ ਐਸਆਈਐਸ ਦਾ ਮੁੱਦਾ ਬਣਿਆ, ਕਾਰਡ ਨਹੀਂ ਆਉਂਦਾ, ਉਹਨਾਂ ਦੇ ਨਾਲ ਖੜੀਏ। ਅੱਜ ਬਹੁਤ ਵੱਡੇ ਪੱਧਰ ਤੇ ਇਕੱਠ ਹੋਇਆ। ਅਮਰੀਕ ਸਿੰਘ ਸਪੇਨ ਤੋਂ ਸਪੈਸ਼ਲ ਆਏ ਇੱਥੇ। ਮੇਰਾ ਭਰਾ ਜੇ ਹਜੇ ਵੀ ਨਾ ਜਾਗੇ ਬਹੁਤ ਔਖਾ ਹੋ ਜਾਣਾ। ਹੁਣ ਆਪਾਂ ਲੜਾਈ ਸ਼ੁਰੂ ਕਰਤੀ ਆ, ਤੈਨੂੰ ਜਿੱਤ ਕੇ ਹੀ ਖਤਮ ਕਰਨਾ।
ਸਾਡੇ ਪੰਜਾਬੀਆਂ ਨੇ ਤੁਹਾਡੇ ਦੇਸ਼ ਦੇ ਵਿੱਚ ਬਹੁਤ ਟੈਕਸ ਦਿੱਤੇ ਆ, ਤੁਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਕੱਢ ਸਕਦੇ। ਇਸ ਟਾਈਮ ਇੱਕ ਲਹਿਰ ਉੱਠੀ ਆ ਦੋਸਤੋ, ਜੋ ਕਿ ਪੂਰੀ ਦੁਨੀਆ ਦੇ ਵਿੱਚ ਸੰਘਰਸ਼ ਚੱਲ ਰਿਹਾ, ਜਿੱਦਾਂ ਯੂਕੇ ਦੇ ਵਿੱਚ ਸੰਘਰਸ਼ ਚੱਲ ਰਿਹਾ, ਨੇਪਾਲ ਦੇ ਵਿੱਚ ਸੰਘਰਸ਼ ਚੱਲ ਰਿਹਾ, ਫਰਾਂਸ ਦੇ ਵਿੱਚ ਸੰਘਰਸ਼ ਚੱਲ ਰਿਹਾ, ਸਾਰੀ ਦੁਨੀਆ ਦੇ ਵਿੱਚ ਲੋਕ ਜਾਗ ਚੁੱਕੇ ਆ। ਸੋ ਪੁਰਤਗਾਲ ਨੇ ਬਹੁਤ ਜ਼ਿਆਦਾ ਲੋਕਾਂ ਕੋਲ ਟੈਕਸ ਲਿਆ। ਸੋ ਆਪਣੀਆਂ ਜਿਹੜੀਆਂ ਉਹਨਾਂ ਨੇ ਸ਼ਰਤਾਂ ਰੱਖੀਆਂ ਸੀ, ਉਹਨਾਂ ਸ਼ਰਤਾਂ ਦੇ ਉੱਤੇ ਉਹ ਕਾਇਮ ਨਹੀਂ ਰਹੇ, ਜਿਹਦੇ ਕਰਕੇ ਅੱਜ ਸਤਾਰਾਂ ਤਰੀਕ ਬਹੁਤ ਵੱਡਾ ਇਕੱਠ ਕੀਤਾ। ਪੰਜਾਬੀਓ, ਤੁਸੀਂ ਅੱਜ ਸਬੂਤ ਦੇ ਦਿੱਤਾ ਕਿ ਤੁਸੀਂ ਸ਼ਹੀਦ ਭਗਤ ਸਿੰਘ ਦੇ ਵਾਰਸ ਹੋ, ਤੁਸੀਂ ਸ਼ਹੀਦ ਊਧਮ ਸਿੰਘ ਦੇ ਵਾਰਸ ਹੋ। ਮੈਂ ਬਹੁਤ ਧੰਨਵਾਦ ਕਰਦਾ ਜੋ ਉਹਨਾਂ ਵੀਰਾਂ ਦਾ ਜਿਹੜੇ ਆ ਜਿਨ੍ਹਾਂ ਨੇ ਅੱਜ ਪਹੁੰਚ ਕੇ ਬਹੁਤ ਵੱਡਾ ਇਕੱਠ ਕੀਤਾ। ਮੈਂ ਵਧਾਈ ਦਿੰਦਾ ਉਹਨਾਂ ਨੂੰ ਕਿ ਕਦੀ ਵੀ ਕੌਮ ਤੇ ਭੀੜ ਪੈਂਦੀ ਹੈ, ਸਾਰੇ ਜਾਣੇ ਇਕੱਠੇ ਹੋ ਕੇ ਗਿਲੇ ਸ਼ਿਕਵੇ ਭੁੱਲ ਕੇ ਅੱਗੇ ਆ ਕੇ ਕਾਰਜ ਕਰਿਆ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।